ਮੁੰਡਾ ਕਹਿੰਦੇ-ਕਹਿੰਦੇ ਸਾਰਿਆਂ ਨੂੰ ਮਾਰ ਦਿਆ ਮੇਰਾ ਪੁੱਤ ਕਿੱਦਾਂ ਬਚਾਉਂਦੇ ਹੋ ਮੇਰਾ ਬੱਚਾ ਕਰ ਲੈ ਲੈਂਦਾ ਰਿਹਾ ਮੰਮੀ ਮੈਨੂੰ ਬਚਾ ਲੈ ਐਂਦਾ ਬੋਲੋ ਮੇਰੇ ਪੁੱਤ ਨੂੰ ਮਾਰ ਨਹੀਂਿਆ ਇਹਨਾਂ ਨੇ ਮਾਰਿਆ ਵਾ ਸਾਡੀ ਮੰਮੀ ਨੂੰ ਮੇਰੇ ਪੁੱਤ 'ਤੇ ਬਚਾ ਲੋ ਮੇਰੇ ਪੁੱਤ ਨੂੰ ਮੇਰਾ ਪੁੱਤ ਮੇਰਾ ਜੱਜ ਮਾਰ ਕੇ ਛੁੱਟ ਗਏ ਆਪਣੇ ਵੱਲੋਂ ਬੈਟਾਣਾ ਤਾ ਰਿਹਾ ਵਾ ਓਏ ਗੋਲੀ ਮੱਚੀ ਆ ਮਾਰ ਕੇ ਪੱਟ ਚੁੱਪ ਹੈ ਆਵਾਜ਼ ਉਹਦੀ ਛਡਾਈ ਜਾਂਦੀ ਪਈ ਇਸ ਨੂੰ ਕਿ ਕਰਦੇ ਉਹ ਉਹ ਕਹਿੰਦਾ ਸੀ ਉਹ ਕਹਿੰਦਾ ਸੀ ਉਹ ਕਹਿੰਦਾ ਸੀ ਤੇ ਮਾਰ ਕੇ ਜਾਣਾ ਜਿਆਦਾ ਕੁਝ ਨਹੀਂ ਆੜੀ ਉਹ ਕਹਿੰਦਾ ਸੀ ਠੀਕ ਹੈ ਠੀਕ ਹੈ ਉਹ ਕਹਿੰਦਾ ਵਾ ਉਹ ਕਹਿੰਦਾ ਮੈਂ ਮਾਰ ਦੇਣਾ ਸਾਰਿਆਂ ਨੂੰ ਉਹ ਕਹਿੰਦਾ ਉਹ ਕਹਿੰਦਾ ਮੇਰੀ ਸਰਕਾਰ ਵਾ ਮੈਂ ਮਾਰਨਾ ਵਾ ਅਸੀਂ ਹੱਥ ਜੋੜਦੇ ਰਹੇ ਅਸੀਂ ਬੜੇ ਦੇ ਨਾਲ ਹੱਥ ਜੋੜਦੇ ਰਹੇ ਅਸੀਂ ਕਿਹਾ ਸਾਡਾ ਨਾਸ਼ੀਨਾਵਾ ਕਰ ਲੋ ਮੈਨੂੰ ਨਹੀਂ ਭਾਜੀ ਪਤਾ ਮੈਂ ਕੋਠੇ ਤੇ ਸੀ ਮੈਂ ਕੋਠੇ ਥੱਲੇ ਜਦੋਂ ਆਈ ਸੀ ਤੋਂ ਦਏ ਸੀ ਮਾਰਨ ਮੇਰੀ ਗੁੜੀਆ ਨਹੀਂ ਠੀਕ ਮੈਂ ਭੱਜੀ ਭੱਜੀ ਆਈ ਸੀ ਤੋਂ ਮਾਰੋ ਕਟਾਈ ਕਰਨ ਦੇ ਬਹੁਤ ਜ਼ਿਆਦਾ ਮੈਂ ਉਸੇ ਵਾਲੇ ਫਿਰ ਉਹਨਾਂ ਦੇ ਵਿੱਚ ਪਈ ਪਰ ਉਹ ਮਾਰੇ ਜਾਂਦੇ ਸੀ ਗੁੜੀ ਵੀ ਮਾਰੀ ਹੈ ਜੀ ਉਹਨਾਂ ਨੇ ਹਾਂ ਜੀ ਜੀ ਗੋਲੀ ਵੀ ਵੱਜੀ ਉਹਨੂੰ ਹਲਾਤ ਬਹੁਤ ਜਿਆਦਾ ਮਾਰੇ ਸੀ ਮੈਂ ਤੇ ਬਸ ਵੇਖਦੀ ਰਹੀ ਕਿ ਮੈਂ ਤੇ ਕਵਾਜਾ ਹੀ ਦਿੰਦੀ ਰਹੀ ਚੀਕਾ ਮਾਰਦੀ ਰਹੀ ਉੱਥੇ ਆਣ ਗਵਾਂਢੀ ਮੈਨੂੰ ਨਹੀਂ ਪਤਾ ਇਹ ਪਛਾਤੀ ਸੀ ਗਵਾਂਡੀਆਂ ਨਾਲ ਜ਼ਰੂਰ ਇਹਨਾਂ ਦੀ ਹੋਈ ਆ ਗਵਾਂਡੀਆਂ ਨਾਲ ਜ਼ਰੂਰ ਹੋਈ ਇਹਨਾਂ ਦੀ ਮੁੰਡੇ ਨਹੀਂ ਮੈਂ ਵੇਖਿਆ ਕੌਣ ਸੀ ਆਮ ਪਾਰਟੀ ਦੇ ਦਫ਼ਤਰ ਵਾਲਿਆਂ ਨੇ ਦਫ਼ਤਰ ਬਣਾ ਹਾਂ ਜੂਰੇ ਮੈਂ ਲਖਨੋਤਾ ਸੀ ਹਾਂ ਕੌਣ ਜੀ ਕੀ ਨਾ ਜੀ ਇਹਨਾਂ ਦੀ ਗਵਾਂਡੀਆਂ ਨਾ ਹੋਈ ਆ ਜੀ ਲੜਾਈ ਇੰਦਰਜੀਤ ਮੇਰੇ ਹਸਬੰਡ ਆ ਮੇਰੇ ਹਸਬੰਡ ਆ ਬੱਚੇ ਉਹਦੇ ਡੋਣੇ ਬੱਚੇ ਮੇਰੇ ਭਰਾ ਦੇ ਗੋਲੀਆਂ ਮਾਰ ਕੇ ਨਲਜ ਮੈਂ ਨਾਲ ਹੀ ਦਫਤਰ ਬਣਿਆ ਵਾ ਮੰਮੀ ਦੇ ਵੀ ਉਹਨਾਂ ਨੇ ਚਪੇੜ ਮਾਰੀ ਸਲੱਗਰ ਮਾਰੇ ਡੈਡੀ ਦੇ ਨੀਲ ਪਏ ਹੋਏ ਆ ਤੁਸੀਂ ਦੇਖ ਸਕਦੇ ਕਿ ਉਹ ਚਾਰ ਪੰਜ ਜਣੇ 10 ਜਣੇ ਹੈਗੇ ਸੀਗੇ ਨਾਲ ਕੁਦਾ ਹੀ ਕੁਦਾ ਦਰਵਾਜ਼ੇ ਨੂੰ ਲੋਕ ਲਾ ਕੇ ਭੱਜ ਗਿਆ ਉਹਦੇ ਘਰ ਕੈਮਰੇ ਲੱਗੇ ਤੇ ਕੈਮਰੇ 'ਚ ਸਾਰੀ ਰਿਕਾਰਡਿੰਗ ਹੋਈ ਹੋਈ ਆ ਉਹਨੇ ਹੋਏ ਸਾਡੀ ਹੱਲਾ ਲੜਾਈ ਹੋਈ ਉਹਦੀ ਵੀ ਉਹ ਵੀ ਉਹਦੇ ਵਿੱਚ ਪੇਡ ਮਾਰੀ ਨੇ ਮਾਪਿਆਂ ਤੇ ਪੁਲਿਸ ਆਈ ਆ ਜੀ ਪੁਲਿਸ ਆਈ ਆ ਹੋਏ ਉਹਨੇ ਕੁਛ ਨਹੀਂ ਕੀਤਾ ਹੋਏ ਉਹਨਾਂ ਨੇ ਝਟਾ ਗਾਮ ਕੀ ਲਾਂਦੇ ਆਂ ਪਾਰਟੀ ਦੀ ਸਾਨੂੰ ਬਾਹਰ ਦੇ ਗੰਗਾ ਚ ਵੀ ਖਤਰਾ ਵਾ ਉਹ ਧਮਕੀਆਂ ਲਾਂਦਾ ਛੜਿਆ ਮੈਂ ਤੇਰਾ ਸਾਡਾ ਡੱਬਰ ਮਾਰਦੇ ਨਾ ਮੈਂ ਕੀ ਕਰਾਂਗੀ ਮੈਂ ਕਿੱਥੇ ਜਾਵਾਂਗੀ ਸਰਕਾਰ ਐ ਮੈਂ ਵੀ ਐਮਐਮਐਲਏ ਦੇ ਸ਼ਹਿਰ ਤੇ ਕੰਮ ਹੁੰਦੇ ਆ ਰਵਾ ਹੋਏ ਕਦੀ ਆਪ ਕਿਸੇ ਕੋਲ ਜਾਣੇ ਕਿਸੇ ਕੋਲ ਜਾਣੇ ਮਿਲ ਦੇ ਸਾਹਮਣੇ ਆ ਤੇ ਇਹਨਾਂ ਦੀ ਇੱਕ ਦਿਨ ਨਾ ਗੱਡੀ ਤੋਂ ਨਾ ਗਾਗ ਨੇ ਗੱਡੀ ਲਾਈ ਤੇ ਇਹਨਾਂ ਦਾ ਮਤਲਬ ਉਹ ਸਾਡੇ ਦਵਾਰ ਕੀ ਦਿਨ ਲੜਾਈ ਵਾਸ਼ੰਦਾ ਦਾ ਕੰਮ ਆ ਉਹ ਦਿਨ एम एन ने की ਇਹਦਾ ਨਾਮ ਨਹੀਂ ਹੁੰਦਾ। ਕਹਿੰਦੇ ਤੈਨੂੰ ਗੋਲੀਆਂ ਮਾਰ ਦੇਣੀਆਂ ਵਾ। ਸਾਨੂੰ ਨਾ ਪਹਿਲਾਂ ਵੀ ਮੈਨੂੰ ਮਹੀਨਾ ਪਹਿਲਾਂ ਠਕੀਆਂ ਲਾਤੀਆਂ ਸੀ। ਵੀ ਮੈਂ ਤੇਰੇ ਪੁੱਤ ਦੇ ਡੇਲੇ ਕੱਢਣੇ ਹਾਂ। ਮੈਂ ਤੇਰੇ ਪੁੱਤ ਨੂੰ ਗੋਲੀਆਂ ਮਾਰਨੀਆਂ ਹੀ ਮਾਰਨੀਆਂ ਵਿੱਚ ਇਹ ਤੁਹਾਡੇ ਸਾਰੇ ਟੱਬਰ ਨੂੰ ਗੋਲੀਆਂ ਮਾਰਨ ਦੱਸੋ ਝਗੜੇ ਦਾ ਕਾਰਨ ਝਗੜੇ ਦਾ ਕਾਰਨ ਸੀ ਇਹ ਗਾਹ ਆਇਆ। ਗਾਹ ਨੇ ਗੱਡੀ ਵੀ ਸਾਡੇ ਬੂਵੇ ਗਾੜੀ ਲਾਈ ਕਿ ਉਹ ਅਸੀਂ ਜਗਾ ਖਰੀਦੀ ਆ ਤੇ ਉੱਥੇ ਵੱਡੀ ਲੱਗੀ ਸੀ ਉਹ ਕਹਿੰਦਾ ਇੱਥੇ ਗੱਡੀ ਕਿਉਂ ਲਾਈ ਆ ਤੁਸੀਂ। ਉਹ ਮਕਾਨ ਹੈ ਕੀ ਹੈ? ਉਹਦਾ ਮਕਾਨ ਨਹੀਂ ਹੈ ਗਾਹ। ਉਹ ਸਾਡੀ ਜਗਾ ਕਾਈ ਲੋ ਕਰਦਾ ਫਿਰ ਉੱਥੇ ਉਹਦੇ ਭਰਾ ਕੋ ਖਰੀਦੀ ਆਪਾਂ ਜਗਾ ਉਹਦਾ ਵਿੱਚ ਕੋਈ ਉਹਨੇ ਦਫਤਰ ਬਣਾਇਆ ਵਾ ਆਮ ਆਦਮੀ ਪਾਰਟੀ ਹਮ ਪਾਰਟੀ ਦਾ ਦਫਤਰ ਬਣਾਇਆ ਉਹਨੇ ਆਪਣੇ ਘਰ ਦੇ ਵਿੱਚ ਆਪ ਪਾਰਟੀ ਦਾ ਦਫਤਰ ਬਣਾਇਆ ਵਾ ਉਹਨੇ ਮੈਨੂੰ ਸ਼ਰੇ ਆਮਤਮ ਗਿਆ ਲਾਈਆਂ ਸੀ ਵੀ ਮੇਰੇ ਅੰਦਰ ਹੋੜਾ ਗੋਲੀयां ਮਾਰਦੀਆਂ ਮੈਂ ਤੇਰੇ ਮੁੰਡੇ ਨੂੰ ਇੱਕ ਤੇਰਾ ਮੁੰਡਾ ਅੱਗੇ ਵੱਜੀ ਆ ਮੈਂ ਦੂਜਾ ਤੇਰਾ ਮੁੰਡਾ ਵੱਜੀ ਕਰੂ ਅੱਜ ਰਾਜੀ ਨਾਵਾ ਹੋਣਾ ਸੀ ਤੇ ਰਾਜੀ ਨਾਵਾ ਆਪਾਂ ਕਿਹਾ ਵੀ ਚੱਲ ਕੱਲ ਕਰ ਲਾਂਗੇ ਨੇ ਬੜ ਜਾਵਾਂਗੇ ਬੜੇ ਦਿਨਾਂ ਦਾ ਅਸੀਂ ਰਾਜੀ ਨਾਵੇਂ ਲਈ ਤਿਆਰ ਹੋਏ ਸੀ ਪਰ ਸਾਨੂੰ ਨਹੀਂ ਪਤਾ ਵੀ ਇਹਨਾਂ ਨੇ ਜਿਹਨੀਆਂ ਧਮਕੀਆਂ ਲਾਈਆਂ ਉਹ ਸੱਚ ਕਰਨੀਆਂ ਆ ਲੰਬੇ ਬੈਠੇ ਆ ਜੋ ਚਰੇ ਚਰੇ ਉਹਨੂੰ ਬੋਲੇ ਗਏ ਨੇ ਖਿੱਚ ਕੇ ਇਹਨਾਂ ਦੇ ਵਰਨਾਂ ਨੇ ਆਇਆ ਵਾ ਕੀ ਦੀ ਸ਼ਰੀਆਰ ਦੇ ਘਰ ਆਇਆ ਉਹਨਾਂ ਨੇ ਸ਼ਰੀਆਮ ਉਹਨਾਂ ਨੇ ਆਣ ਕੇ ਮੇਰੇ ਬੂਏ ਗਾੜੀ ਬੋਟ ਮਾਰੀ ਮੇਰੀ ਮੰਮੀ ਤੇ ਚਪੇੜ ਵੀ ਹੋ ਗਈ ਸਾਡੇ ਕੋਲ ਵੀਡੀਓ ਆ ਗਈ ਆ ਮੇਰੀ ਮੰਮੀ ਤੇ ਚਪੇੜ ਮੋਰੀ ਆ ਮੇਰਾ ਨਾਮ ਅੰਜੂਆ ਹਾਂ ਜੀ ਮੈਂ ਆਦੀ ਵੱਡੀ ਮਾਸੀ ਛੋਟੀ ਉਹਨੇ ਇਹ ਲੜਾਈ ਬੜੇ ਦਿਨਾਂ ਦੀ ਚੱਲਦੀ ਪਈ ਸੀ ਗੱਡੀ ਇਹ ਬੂਏ ਅੱਗੇ ਲੱਗੀ ਗੱਡੀ ਤੋਂ ਇਹ ਲੜ ਪਿਆ ਸਾਡੇ ਨਾਲ ਇਹ ਬੜੇ ਦਿਨਾਂ ਦੀ ਇਹਨੇ SLA ਬਣਾਈ ਸੀ ਮੁੰਡੇ ਨੂੰ ਮਾਰਨ ਦੀ ਅਸੀਂ ਹੱਥ ਜੋੜੇ ਇੰਨੇ ਉਹਦੀ ਮਾਂ ਨੂੰ ਬਾਲਾਂ ਤੋਂ ਤੋਕੇ ਗਲੀ ਚ ਉੱਥੇ ਸੜਕ ਤੇ ਛੁੱਟਿਆ ਉਹ ਵੀਡੀਓ ਸਾਡੇ ਕੋਲ ਵਾ ਅਸੀਂ ਸਾਰਿਆਂ ਕੋ ਗਏ ਅਸੀਂ ਥਾਣੇ ਵਾਲਿਆਂ ਨੂੰ ਦਿਖਾਈ ਵੀਡੀਓ ਕਿ ਆਹ ਵੇਖੋ ਇਹ ਮਾਰਦੇ ਪਿਆ ਸਾਡੀ ਮਾਂ ਨੂੰ ਉਹਦਾ ਕੋਈ ਥਾਣੇ ਵਾਲੇ ਸਾਡੀ ਸੁਣਵਾਈ ਕਰਦੇ ਸੀ ਉਹ ਰੋਜ਼ ਕਹਿੰਦੇ ਸੀ ਸ਼ਾਮੀ ਫੈਸਲਾ ਕਰਦੇ ਆ ਸਵੇਰੇ ਫੈਸਲਾ ਕਰਦੇ ਆ ਅੱਜ 15 ਦਿਨ ਹੋ ਗਏ ਸਾਡਾ ਕੋਈ ਫੈਸਲਾ ਨਹੀਂ ਕਰਦੇ ਉਹ ਵੀ ਕਹਿੰਦਾ ਸੀ ਵੀ ਮੈਂ ਤਾਂ ਫੈਸਲਾ ਕਰਦਾਂਗਾ ਕੌਣ ਆ ਜਿਸ ਵੀ ਗੋਲੀ ਮਾਰੀ ਆ ਕਿਹਦਾ ਬੰਦਾ ਆ ਚਾਰ ਪੰਜ ਬੰਦੇ ਆਏ ਆ ਨਾਲ ਜਸਬੀਰ ਸੀ ਨਾਲ ਉਹਦਾ ਕੁੱਦਾ ਸੀ ਕੁੱਦਾ ਅੱਗੇ ਨਹੀਂ ਹੋਇਆ ਕੁੱਦੇ ਨੇ ਲਾਗੇ ਕਲੋਕ ਇਹਨਾਂ ਨੇ ਗੋਲੀ ਮਰਵਾਈ ਆ ਪਹਿਲਾਂ ਮਾਂ ਨੂੰ ਮਾਰਿਆ ਸਲੱਗਰ ਮਾਰਿਆ ਪਿਓ ਨੂੰ ਵੀ ਸਲੱਗਰ ਮਾਰਿਆ ਉਹਨਾਂ ਨੇ ਕਿਹਾ ਉਹ ਆਪਣੇ ਪੁੱਤਰੇ ਥੱਲੇ ਵਾਲਿਸ਼ ਡੋਂਦੇ ਰਹਿ ਗਏ ਵਾਲ ਉਹਨਾਂ ਨੇ ਸਮਝਿਆ ਕਿ ਉਹ ਵਾਲ ਮਾ ਫੜੇ ਇਹਨਾਂ ਨੇ ਉਹਨੂੰ ਨਹੀਂ ਪਤਾ ਥੱਲੇ ਉਹਨਾਂ ਨੇ ਗੋਲੀ ਵੀ ਮਾਰਤੀ ਆ ਉਹ ਜਦੋਂ ਨੇ ਕਿਹਾ ਮੰਮੀ ਮੈਨੂੰ ਗੋਲੀ ਵੱਜ ਗਈ ਉਹ ਫੇਰ ਭੱਜ ਕੇ ਗੋਲੀ ਮਾਰ ਕੇ ਫੇਰ ਉਹਨਾਂ ਨੇ ਆਪਣੇ ਬੂਏ ਦੇ ਅੱਗੇ ਕੈਮਰੇ ਜਿਹੜੇ ਲੱਗੇ ਸੀ ਉਹ ਵੀ ਲਾ ਕੇ ਲਾ ਗਏ ਉਹਨਾਂ ਨੇ ਬੂਏ ਜਿੱਦੜੇ ਮਾਰ ਕੇ ਭੱਜ ਗਏ ਆ ਇਹ ਜੀ ਉਹ ਕਹਿੰਦੇ ਸੀ ਅਸੀਂ ਆ ਸਾਡੀ ਸਰਕਾਰ ਆ ਸਾਡੀ ਪਾਰਟੀ ਆ ਅਸੀਂ ਇਹਨਾਂ ਨੂੰ ਮਰਵਾਉਣਾ ਹੀ ਮਰਵਾਉਣਾ ਵਾ ਹੁਣ ਉਹ ਕਹਿੰਦੇ ਅਸੀਂ ਇਹਨਾਂ ਦੇ ਸਾਰੇ ਮਾਰਨੇ ਆ ਉਹ ਸ਼ਰੀਆਮ ਕਹਿੰਦੇ ਆ ਸਾਰੀ ਦੁਨੀਆ ਦੇ ਸਾਹਮਣੇ ਉਹ ਕਹਿੰਦੇ ਅਸੀਂ ਇਹਨਾਂ ਨੂੰ ਮਾਰਨਾ ਉਹ ਕਹਿੰਦੇ ਮਾਰ ਦੇਣਾ ਵਾ ਅਸੀਂ ਅਸੀਂ ਨਹੀਂ ਇਹਨਾਂ ਨੂੰ ਛੱਡਣਾ। ਬਾਜੀ ਦੇਖੋ ਸਾਨੂੰ ਕੋਈ ਨਿਆਹ ਦਵਾਓ। ਕੋਈ ਨਵਾਂ ਨਿਆਹ ਦਵਾਓ ਸਾਡੇ ਬੱਚਾ ਬਿਆਨਦਰ ਇੱਕ ਤੇ ਅੱਗੇ ਹੀ ਬੱਜੀ ਆ। ਇਹਰੇ ਸਾਰੇ ਤੇ ਅਸੀਂ ਜਿੰਦੇ ਸਾਂ। ਸਾਡਾ ਵਿਪਾਦ ਤਾਂ ਇਹਨਾਂ ਨੇ ਮੰਝੇ ਤੇ ਦੱਸੋ ਅਸੀਂ ਕਿੱਧਰ ਨੂੰ ਜਾਈਏ। ਨਾ ਸੁਣਨਿਕੇ ਨਿਕਰੇ ਬੱਚੇ ਆ। ਮੇਰਾ ਨਾਮ ਮੋਨਿਕਾ ਹੈ ਮੈਂ 사ਜਨ ਦੀ ਵੱਡੀ ਭੈਣ ਆ। ਹਾਂ। ਤੇ ਉਹਨਾਂ ਦੀ ਇਹਨਾਂ ਦੀ ਥੋੜਾ ਦਿਨ ਪਹਿਲਾਂ ਹਫਤਾ ਖੋ ਗਿਆ ਵੈ ਇਹਨਾਂ ਦੀ ਲੜਾਈ ਹੋਈ ਸੀ ਸਾਡਾ ਵਾਸ਼ਿੰਗ ਸੈਂਟਰ ਦਾ ਕੰਮ ਹੈ ਗੱਡੀ ਵਾਲੇ ਨੇ ਆ ਕੇ ਗੱਡੀ ਸਾਡੇ ਬੂਏ ਦੇ ਅੱਗੇ ਲਾਈ ਆ ਸਿਰਫ ਇਨੀ ਕਾ ਹੈਡਲਾਈਟ ਅੱਗੇ ਸੀਗੀ ਬਸ ਹੁਣ ਇਹਨਾਂ ਨੂੰ ਬੋਲਣ ਦਿਓ ਨਾ ਦੋਵੜੀ ਵਾਲੇ ਜਿਹੜੇ ਧਵਾਨ ਆਂਦੇ ਆ ਉਹਨਾਂ ਨੇ ਗੱਡੀ ਆ ਕੇ ਲਾਈ ਉਹਨਾਂ ਨੂੰ ਨਹੀਂ ਪਤਾ ਮਾੜਾ ਜਿਹਾ ਦਫਤਰ ਸਾਡੀ ਕੰਦ ਦੇ ਨਾਲ ਹੀ ਆਮ ਪਾਰਟੀ ਦੇ ਬੰਦਿਆਂ ਦਾ ਵਾ ਉਹ ਗੱਡੀ ਥੋੜੀ ਜੀ ਹੋਰ ਕੋ ਅੱਗੇ ਲੱਗ ਗਈ ਜਿੱਥੋਂ ਲੜਾਈ ਉਸ ਟਾਈਮ ਵਧੀ ਉਸ ਟਾਈਮ ਉਸ ਟਾਈਮ ਵਰਦੀ ਤੋਂ ਲੜਾਈ ਇਹਨਾਂ ਨੇ ਕਿਨਾਂ ਦਾ ਇਹਨਾਂ ਦੀ ਲੜਾਈ ਹੋਈ ਬੈਸ ਬਸਾਈ ਹੋਈ ਕੁਦੇ ਉਹਨੇ ਜਿਹੜੇ ਬੰਦੇ ਦੇ ਘਰ ਚ ਦਫਤਰ ਬਣਿਆ ਆਮ 파ਟੀ ਦੇ ਬੰਦੇ ਦਾ ਉਹਨਾਂ ਨੇ ਮਤਲਬ ਕਿ ਇਹਨਾਂ ਦੀ ਗਾਲੀ ਗਲੋਚ ਹੋਇਆ ਮੰਮੀ ਨੇ ਵੀ ਉਹਦੇ ਥੱਪੜ ਮਾਰਤਾ ਉਹਨੇ ਮੰਮੀ ਦੇ ਜ਼ੋਰ ਸੀ ਥੱਪੜ ਮਾਰਤਾ ਇੱਥੋਂ ਹੱਥੋਂ ਪਾਈ ਹੋ ਗਈ ਇਹਨਾਂ ਦੀ ਕਿਉਂਕਿ ਜੇ ਦੀ ਮੰਮੀ ਦੇ ਥੱਪੜ ਮਾਰਿਆ ਤੇ ਉਹ ਨੈਚਰਲੀ ਹੱਥਾਂ ਚ ਮਤਲਬ ਕੀ ਹੋਏਗਾ ਇਹ ਗੱਲਬਾਤ ਇਹਨਾਂ ਦੀ ਲੜਾਈ ਝਗੜਾ ਹੱਥੋਂ ਪਾਈ ਹੋਗੇ ਉਸ ਟਾਈਮ ਝੁਲਾ ਸਫਾਈ ਹੋ ਗਈ ਠੀਕ ਹੈ ਇਹ ਕਹਿੰਦੇ ਵੀ ਤੁਹਾਡੇ ਉਸ ਟਾਈਮ ਇਹਨਾਂ ਦੀ ਸ਼ਾਂਤੀ ਹੋ ਗਈ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਚਲੋ ਵੀ ਅਸੀਂ ਕਹਾਂ ਵੀ ਸੁਲਾ ਸਫਾਈ ਕਰਾ ਦਿਓ ਇਹਨਾਂ ਦੀ ਸੁਲਾ ਸਫਾਈ ਕਰਾ ਦਿਓ ਫੈਸਲਾ ਕਰਾ ਦਿਓ ਰਾਜੀ ਨਾਮਾ ਕਰਵਾ ਦਿਓ ਆਮ ਪਾਰਟੀ ਦੇ ਜਿਹੜੇ ਐਮਐਲਏ ਜਿਹੜੇ ਵੀ ਵੱਡੇ ਅਫਸਰ ਹੈਗੇ ਸਾਰਿਆਂ ਕੋਲ ਗਏ ਜਿਹੜੇ ਆਮ ਪਾਰਟੀ ਦੇ ਬੰਦੇ ਵੀ ਸਰ ਇਹਨਾਂ ਦੀ ਲੱਗ ਗਈ ਦਫਤਰੇਗਾ ਤੁਹਾਡਾ ਜਸਵੀਰ ਨੂੰ ਨਾ ਕੋਈ ਗਏ ਇਹਨਾਂ ਦੇ ਨਾਲ ਦੇ ਦਫਤਰ ਚ ਕੀਤਾ ਵੀ ਚਲੋ ਭਾਈ ਹੁਣ ਜੋ ਵੀ ਹੋਇਆ ਸੁਲਾ ਸਫਾਈ ਕਰ ਲਵੋ ਰਾਜੀ ਡਾਕਟਰ ਜਸਵੀਰ ਦਾ 사ਲਾ ਹੈ ਕਹਿੰਦਾ ਮੈਂ 사ਲਾ ਵਾਂ ਮੈਂ ਪਰਚਾ ਲਗਾ ਕਰ ਪਰਚੇ ਹੀ ਕਰਾਣੇ ਆ ਤੁਹਾਡੇ ਦੇ ਉੱਤੇ ਸਾਰੇ ਟੱਬਰ ਦੇ ਉੱਤੇ ਪਰਚੇ ਕਰਾਣੇ ਆ ਜਿੱਥੋਂ ਲੜਾਈ ਵਧੀ ਫਿਰ ਅਸੀਂ ਕਿਆ ਵੀ ਚਲੋ ਕੋਈ ਨਹੀਂ ਭਾਈ ਸੁਲਾ ਸਫਾਈ ਕਰੋ ਅਸੀਂ ਰਾਜੀਨਾਮੇ ਵਾਸਤੇ ਸਾਰ ਜਗਾ ਗਏ ਇਹਨਾਂ ਦੇ ਆਮ ਪਾਰਟੀ ਦੇ ਬੰਦੇ ਕੋ ਪਰ ਇਹਨਾਂ ਨੇ ਰਾਜੀਨਾਮਾ ਨਹੀਂ ਕੀਤਾ ਕਹਿੰਦੇ ਕਰ ਲੈਣੇ ਕਰ ਲੈਣੇ ਅੱਜ ਟਾਲੀ ਜਾਂਦੇ ਹੀ ਕੱਲ ਟਾਲੀ ਜਾਂਦੇ ਹੀ ਕਰ ਲੈਣੇ ਕਰ ਲੈਣੇ ਉਸ ਤੋਂ ਬਾਅਦ ਆ ਹਫਤੇ ਬਾਅਦ ਉਹਨਾਂ ਨੇ ਉਹਨੂੰ ਮੁੰਡੇ ਨੂੰ ਹੁਣ ਘਰੋਂ ਖੜ ਕੇ ਉਹਨੂੰ ਧਮਕੀਆਂ ਕਿਤੇ ਲਾਉਂਦੇ ਰਿਆ ਉਹਨੇ ਮੁੰਡੇ ਨੇ ਘਰ ਆਪਣੇ ਦੱਸਿਆ ਨਹੀਂ ਵੀ ਮੈਨੂੰ ਲਾਉਂਦੇ ਘਰ ਦੇ ਵੀ ਪਰੇਸ਼ਾਨ ਹੋਣਗੇ ਤੇ ਉਹਨੇ ਕੀ ਕੀਤਾ ਵਾ ਉਹ ਘਰ ਹੀ ਬੈਠਾ ਸੀ ਇਸ ਟਾਈਮ ਵੀ ਉਹ ਘਰ ਹੀ ਹੀ ਕੱਲਾ ਹੀ ਤੇ ਮੰਮੀ ਪਾਪਾ ਸੀ ਮੇਰੇ ਕੋਲ ਤੇ ਉਹ ਘ ਲਾਈ ਤੇ ਜੇ ਉਹਨੂੰ ਉੱਥੋਂ ਹੀ ਤੂ ਕਿਤੇ ਉੱਥੇ ਹੀ ਹੁਣ ਇਸ ਟਾਈਮ ਸਾਰੀ ਕਾਰਵਾਈ ਇਹਨਾਂ ਨੇ ਕੀਤੀ ਪਲੈਨਿੰਗ ਬਣਾ ਕੇ ਆਪ ਪਾਰਟੀ ਦੇ ਬੰਦਿਆਂ ਦੇ ਅਸੀਂ ਪੁੱਤਲੀ ਘਰ ਦੇ ਮੇਰੇ ਆਣ ਵਾਲੇ ਆ ਗਵਾਲ ਮੰਡੀ ਦੇ ਕਾਰਵਾਈ ਕੋਈ ਨਹੀਂ ਹੋਈ ਇਸ ਟਾਈਮ ਆ ਪੁਲਿਸ ਦੇ ਗੋਲੀ ਚਲਾਈ ਉਹਨਾਂ ਨੇ ਆਏ ਨੇ ਪਹਿਲੇ ਉਹਨਾਂ ਦੇ ਮੰਮੀ ਪਾਪਾ ਨੂੰ ਕੁੱਟਿਆ ਵਾ ਤੇ ਉਹਨਾਂ ਨੂੰ ਮੁੰਡੇ ਜਿਹੜਾ ਸਾਜਨ ਮੁੰਡਾ ਵਾ ਉਹਨੂੰ ਬਾਹਰ ਘੱਟ ਕੇ ਲੈ ਗਏ ਆ ਚੱਲੇ ਆ ਕੁੱਟ ਕੱਟ ਕੇ ਚੱਲੇ ਆ ਉਹਨੂੰ ਫਿਰ ਗੋਲੀ ਮਾਰੀ ਆ ਹਾਂਜੀ ਹਾਂਜੀ ਉੱਥੇ ਆਈ ਹੈ ਸਾਡੇ ਤੇ ਨਹੀਂ ਲੱਗੀ ਉਹਨਾਂ ਦੇ ਆਪਣੇ ਹੀ ਦਫ਼ਤਰ ਦੇ ਵਿੱਚ ਲੱਗੀ ਆਈ ਆ ਸੀ ਉਹਨਾਂ ਨੇ ਪਹਿਲਾਂ ਹੀ ਕਹਿ ਆਦਾ ਸੀ ਹੁਣ ਮੰਗ ਕੀ ਕਰਦੇ ਹੋ ਜੀ ਅਸੀਂ ਮੰਗ ਇਨਸਾਫ ਦਾ ਕਰਦੇ ਆ ਤੇ ਨਾਲੇ ਉਥੋਂ ਆਮ ਪਾਰਟੀ ਦਾ ਦਫ਼ਤਰ ਹੈ ਉਹਨਾਂ ਚਕਾਇਆ ਜਾਵੇ ਦਫਤਰ ਨਹੀਂ ਮੇਰਾ ਛੋਟਾ ਭਰਾ ਹੈ ਉਹਨੂੰ ਉਹਨਾਂ ਦੀ ਉਹਨਾਂ ਦੀ ਹਜੇ ਸਿਰਫ 20 22 ਸਾਲ ਹੀ ਇੰਨੀ ਜੀ ਉਮਰ ਹੈਗੀ ਆ ਛੋਟੀ ਮੇਰੇ ਨਾਲ ਦਾ ਵਿਆਹ ਹੋਇਆ ਹੋਇਆ ਵਾ ਦੋ ਬੱਚੇ ਦੋ ਬੱਚੇ ਆ ਫੁੱਲ ਸਾਈ ਆ ਬਰੇ ਇਨਸਾਫ ਨਹੀਂ ਹੋਇਆ ਸਾਡੇ ਨਾਲ ਸਗੋਈ ਇਹਨਾਂ ਨੇ ਸਾਡੇ ਭਰਾ ਨੂੰ ਮਾਰ ਕੇ ਮੇਲਾ ਸਗੋਈ ਮੰਮੀ ਭਕੇ ਬੇਰਾ ਨਾਮ ਦੀਪਕ ਮੋਲ ਉਤਰਾ ਜੀ ਜਨਾਬ ਇਹ ਇਹ ਮੇਰਾ ਸਾਲਾ ਹੋਇਆ ਜੀ ਇਹ 2-3 ਦਿਨ ਹੋ ਗਏ ਆ ਪਹਿਲੋ ਵੀ ਇਹਨਾਂ ਨੂੰ ਰਾਈ ਨਾਵੇਂ ਵਾਸਤੇ ਕਿੰਨੇ ਦਿਨਾਂ ਦੇ ਕਹਿ ਨਹੀਂ ਪਰ ਇਹ ਰਾਈ ਨਾਵੇਂ ਵਾਸਤੇ ਬੁਲਾਉਂਦੇ ਸਾਨੂੰ ਪੇ ਹੀ ਸਾਨੂੰ ਤੇ ਡਰ ਹੀ ਕਿਦੇ ਉੱਥੇ ਜਾ ਕੇ ਵੀ ਸਾਡੇ ਗੋਲੀਆਂ ਨਾ ਮਾਰਦੇ ਨੇ ਉਹੀ ਗੱਲ ਹੋਈ ਇਹਨਾਂ ਨੇ ਘਰ ਦੇ ਬਾਹਰ ਆ ਗਏ ਪੰਜ-ਛੇ ਮੁੰਡੇ ਗੱਡੀ 'ਚ ਆਏ ਆ ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ ਆਏ ਆ ਜਿਨ੍ਹਾਂ ਨੇ ਆਂਦੇ ਇੱਥੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ ਮੰਮੀ ਦੇ ਵੀ ਹੱਥੀਪੇ ਆ ਡੈਡੀ ਦੇ ਵੀ ਹੱਥੀਪੇ ਆ ਗੋਲੀ ਮਾਰੀ ਕਿੰਨੇ ਆ ਦੱਸੋ ਗੋਲੀ ਸਾਰੇ ਉਹਨਾਂ ਦੇ ਨਾਲ ਡਾਕਟਰ ਜਸਪੀਰ ਦਾ ਜਿਹੜਾ ਸਾਲਾ ਨਾ ਉਹ ਮੁੰਡੇ ਲੈ ਗਿਆ ਉਹਨਾਂ ਜੋ ਮੁੰਡਿਆਂ ਨੇ ਗੋਲੀਆਂ ਮਾਰੀਆਂ ਵਾ ਜੀ ਦੇਖਿਆ ਕਿ ਇਹਨਾਂ ਗੋਲੀ ਮਾਰਦੇ ਪਛਾਣ ਸਾਰਿਆਂ ਨੇ ਆਹੀ ਆਪ ਮੋਕੇ ਤੇ ਨਹੀਂ ਜਿਨੇ ਵਜਿਓ ਉਹਨੇ ਸਾਨੂੰ ਸਾਰੀ ਗੱਲ ਦੱਸੀ ਉਹਨੇ ਸਾਨੂੰ ਦੱਸਿਆ ਵੀ ਇਹਨਾਂ ਨੇ ਗੋਲੀਆਂ ਮਾਰੀਆਂ ਕਿਸੇ ਰਾਜਨੀਤਿਕ ਪਾਰਟੀ ਤੋਂ ਰਾਜਨੀਤਿਕ ਪਾਰਟੀ ਆਮ ਆਦਮੀ ਪਾਰਟੀ ਦੇ ਐਮ ਐਲ ਏ ਦੀ ਸ਼ਹਿ ਦੇ ਨਾਲ ਹੋਇਆ ਜੀ ਡਾਕਟਰ ਜਸਬੀਰ ਦੀ ਡਾਕਟਰ ਜਸਬੀਰ ਦੀ ਸ਼ਹਿ ਨਾਲ ਪੁਨੀਤ ਪੁਨੀਤ ਹੈਗਾ ਉਹਨੇ ਨਾਲ ਦੇ ਬੰਨੇ ਸਾਡੇ ਘਰ ਦੇ ਨਾਲ ਦਫਤਰ ਬਣਾਇਆ ਜੀ ਆਮ ਆਦਮੀ ਪਾਰਟੀ ਦਾ ਉਸੇ ਆਮ ਆਦਮੀ ਪਾਰਟੀ ਦੇ ਵਿੱਚ ਹੀ ਸਾਨੂੰ ਇਹ ਚ ਲੜਵੇੜਦਾ ਫਿਰਦਾ ਵਾ ਕਹਿੰਦਾ ਜੀ ਸਾਡੀ ਸਰਕਾਰ ਵਾ ਅਸੀਂ ਤੁਹਾਨੂੰ ਵੇਖ ਲਾਂਗੇ ਤੁਸੀਂ ਕੀ ਕਰ ਪੁਨੀਤ ਕੋਣ ਹੈ ਜੀ ਪੁਨੀਤ ਸਰ ਇਲੈਕਸ਼ਨ ਲੜਨ ਨੂੰ ਫਿਰਦਾ ਇਥੋਂ ਆਮ ਆਦਮੀ ਪਾਰਟੀ ਵੱਲੋਂ ਤੇ ਕੀ ਹੋ ਤੁਸੀਂ ਮੰਗ ਕੀ ਕਰਦੇ ਹੋ ਸਰ ਸਾਡੀ ਮੰਗ ਹੈਗੀ ਆ ਜਿਹੜੇ ਦੋਸ਼ੀ ਆ ਜਿਹੜੇ ਦੋਸ਼ੀ ਆ ਇਹਨਾਂ ਨੂੰ ਉਹਨਾਂ ਨੂੰ ਫੜਿਆ ਜਾਵੇ ਕਾਰਵਾਈ ਕੀਤੀ ਜਾਏ ਪਰਚਾ ਦੇਣ ਤੇ ਜੋ ਬੰਦੀ ਕਾਰਵਾਈ ਉਹਨਾਂ ਦੇ ਕੀਤੀ ਜਾਏ ਸਾਨੂੰ ਇਨਸਾਫ ਦਿੱਤਾ ਜਾਵੇ ਮੌਕੇ ਤੇ ਪੁਲਿਸ ਨਹੀਂ ਗਈ ਮੌਕੇ ਤੋਂ ਹੁਣ ਜਾ ਕੇ ਪੁਲਿਸ ਨੇ ਵੇਖਿਆ ਸਾਰੀ ਵੈਰੀਫਿਕੇਸ਼ਨ ਕੀਤੀ ਆ ਕੈਮਰਿਆਂ ਦੇ ਵਿੱਚ ਇਹਨਾਂ ਦੇ ਰਿਕਾਰਡਿੰਗ ਉਥੇ ਡੀਵੀਆਰ ਇਹਨਾਂ ਦੇ ਅੰਦਰ ਕਮਰੇ 'ਚ ਪਿਆ ਵਾ ਸਾਨੂੰ ਤੇ ਡਰ ਆ ਵੀ ਉਹ ਡੀਵੀਆਰ ਨਾਲ ਅੰਦਰੋਂ ਗੈਪ ਕਰ ਦੇਣ ਉਹਦੇ ਵਿੱਚ ਸਾਰੀ ਵੀਡੀਓ ਆਈ ਹੁੰਨੀ ਇਹਨਾਂ ਦੀ ਜੋੜਾ ਤੁਸੀਂ ਉਹ ਸਟੇਟਮੈਂਟ ਲੈ ਕੇ ਉਸ ਤੋਂ ਬਾਅਦ ਹੀ ਤੁਹਾਨੂੰ ਕੋਈ ਡਿਸਕਲੋਸ ਕਰਾਂਗੇ ਜੀ ਸਰ ਹਾਂਜੀ ਸਾਜਨ ਹੈ ਸਾਜਨ ਹੈ ਇਹਦੀ ਕੋਈ ਲੜਾਈ ਹੋਈ ਹੈ ਇਹਨਾਂ ਦੀ ਕੋਈ ਗੱਡੀ ਗੁੱਡੀ ਲਾਨ ਤੋਂ ਕੋਈ ਲੜਾਈ ਹੋਈ ਹੈ ਇਹ ਇੰਦਰਜੀਤ ਦੱਸ ਰਿਹਾ ਕੋਈ ਇੰਦਰਜੀਤ ਨਾਂ ਦਾ ਬੰਦਾ ਜਿਸ ਨਾਲ ਇਹਦੀ ਲੜਾਈ ਹੋਈ ਹੈ ਜੀ ਤੇ ਉਸੇ ਦੇ ਸਬੰਧ ਦੇ ਵਿੱਚ ਜਿਹੜਾ ਹੁਣ ਉਹਨੇ ਸਿਕਨਟ ਲਾ ਕੇ ਅਰੇ ਜੋ ਵੀ ਕਰ ਰਿਹਾ ਤੁਹਾਨੂੰ ਦੱਸਿਆ ਇੰਦਰਜੀਤ ਕਿਸੇ ਐਮਐਲਏ ਦਾ ਰਿਸ਼ਤੇਦਾਰ ਹੈ ਜੀ ਇਹਦੇ ਬਾਰੇ ਅਸੀਂ ਇਹ ਨਹੀਂ ਕੁਝ ਕਹਿ ਸਕਦੇ ਸਾਨੂੰ ਪਤਾ ਲੱਗੇਗਾ ਸਿਰਫ ਇਹਨੇ ਇੰਦਰਜੀਤ ਦੱਸਿਆ ਉਹਦਾ ਸਨ ਆਫ ਦੂਜੇ ਤੇ ਸਾਰਾ ਪਤਾ ਕਰਕੇ ਜੋ ਵੀ ਹੋਏਗਾ ਇੰਦਰਜੀਤ ਵਾਜਾ ਰਣਜੀਤ ਸਰ ਹੈਗੀ ਹੈ ਜੀ ਵਾਜਾ ਰਣਜੀਤ ਇਹਨਾਂ ਦੀ ਕੋਈ ਗੱਡੀ ਇੱਥੇ ਲਾ ਕੇ ਸਰਵਿਸ ਸਟੇਸ਼ਨ ਹੈ ਤੇ ਇੱਕ ਉਹਨਾਂ ਦਾ ਆਫਿਸ ਹੈ ਕਿਤੇ ਗੱਡੀ ਜਿਹੜੀ ਧੁੰਦੇ ਆ ਕਿਸ ਤਾ ਜੀ ਆਫਿਸ ਉੱਥੇ ਕੋ ਆਪਣਾ ਇਹਦਾ ਇੰਦਰਜੀਤ ਦਾ ਸਾਜਨ ਦੀ ਹੈਲਥ ਕਿਸਨ ਦੀ ਹੈ ਠੀਕ ਹੈ ਜੀ ਅਜੇ ਠੀਕੇ ਨੇ ਹੁਣ ਤੱਕ ਜੇ ਨਾ ਮਟਕਰ ਰਹੇ 2 ਮਿੰਟ ਚੱਲ ਰਿਹਾ ਉਹ ਤੇ ਪਰਚਾ ਜਿਸ ਤਰ੍ਹਾਂ ਕਰਦੇ ਆਪਾਂ ਸਟੇਟਮੈਂਟ ਲੈ ਰਹੇ ਆ ਜੋ ਸਟੇਟਮੈਂਟ ਲੈ ਰਹੇ ਸਟੇਟਮੈਂਟ ਲੈ ਕੇ ਉਹਨੂੰ ਸਰ ਕਿੰਨੇ ਗਨ ਸ਼ਾਟ ਫਾਇਰ ਹੋਇਆ ਸੀ ਇਹਦੇ ਬਾਰੇ ਅਜੇ ਨਹੀਂ ਸਟੇਟਮੈਂਟ ਲੈਣ ਤੋਂ ਬਾਅਦ ਹੀ ਦੱਸ ਸਕਦੇ ਹਾਂ ਕਿ ਸਟੇਟਮੈਂਟ ਲੈ ਕੇ ਨਾ ਸਟੇਟਮੈਂਟ ਲੈ ਕੇ ਉਹਨੂੰ ਮੈਡੀਕਲ ਲੀਗਲੀ ਕੋਰਿਬੋਰੇਟ ਕਰਕੇ ਫੇਰ ਹੀ ਦੱਸ ਸਕਦੇ ਪਰ ਗੋਲੀ ਕਿੱਥੇ ਲੱਗੀ ਸਾਜਨ ਦੇ ਸਰ ਪਰਵਾਹ ਲਾਥੇ ਲੱਗੀ ਹੈ ਜੀ ਪਰਵਾਹ ਉੱਪਰ ਨਲਾਂ ਦੇ ਵਿਚ ਨਾ ਹਾਂ ਪਰਵਾਰਿਕ ਮੈਂਬਰ ਆ ਤੇ ਕਨਕੀ ਵਿਧਾਇਕ ਤੇ ਸਾਡੇ ਵੱਲੋਂ ਜਿਹੜਾ ਸਾਰਾ ਕੁਝ ਇਹ ਘਟਨਾ ਨੂੰ ਜੋ ਇੰਦਰਜੀਤ ਜੀ ਨੇ ਦੱਸਿਆ ਜਿਹੜਾ ਵੀ ਇਹ ਗਲਪਰੇਟ ਹੈ ਉੱਤੇ ਉੱਤੇ ਐਕਸ਼ਨ ਹੋਏਗਾ ਉੱਤੇ ਉੱਤੇ ਕਿਸੇ ਸਟਰ ਹੋਣ ਲੱਗਾ ਹੁਣ ਇਹ ਕਹਿੰਦੇ ਕਿ ਪ੍ਰੈਸ਼ਰ ਨਾ ਹੋਵੇ ਕਿਤੇ ਸਰਕਾਰ ਦਾ ਬਿਲਕੁਲ ਜੀ ਕੋਈ ਪ੍ਰੈਸ਼ਰ ਨਹੀਂ ਜੀ ਇਹ ਤੇ ਚਾਹੀਓ ਜੀ ਕੋਈ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਗੁੰਡਾਗਰਦੀ ਹੈ ਕੋਈ ਵੀ ਪਰਦਾਸ਼ੀ ਕੈਮਰੇ ਵੀ ਲੱਗੇ ਹਾਂ ਉਹ ਸਾਰਾ ਅਸੀਂ ਉੱਥੇ ਟੀਮਸ ਲਗੀਆਂ ਨੇ ਉਹ ਸੀਸੀਟੀਵੀ ਦੀ ਫੁਟੇਜ ਵਗੈਰਾ ਲੈ ਰਹੀਆਂ ਨੇ ਜਿਹੜੇ ਵੀ ਹੋਣਗੇ ਉਹ ਸਾਰੇ ਬੁੱਕ ਕੀਤੇ ਜਾਣਗੇ ਅਜੇ ਇੱਕ ਸਰ ਕੋਈ ਮਾਮਲਾ ਦਰਜ ਕੀਤਾ ਗਿਆ ਹੈ ਮਾਮਲਾ ਸਟੇਟਮੈਂਟ ਲਿਖ ਰਹੇ ਹਾਂ ਜੀ ਉਹ ਤਾਂ ਫਾਦਰ ਦੀ ਸਟੇਟਮੈਂਟ ਲਿਖ ਰਹੇ ਹਾਂ ਜੀ ਉਹ ਚੱਲ ਰਹੀ ਹੈ ਪਰ ਸਟੇਟਮੈਂਟ ਅਜੇ ਜਸਟ ਮਿਲਿਆ ਪਤਾ ਸੀ ਆ ਗਿਆ ਹੁਣ ਸਟੇਟਮੈਂਟ ਲੈ ਕੇ ਜੋ ਕਾਰਵਾਈ ਹੋਵੇਗੀ ਗ੍ਰਿਫਤਾਰੀ ਹੋਈ ਸਰ ਇਸ ਮਾਮਲੇ ਵਿੱਚ ਬਈ ਤਾਂ ਤੁਹਾਨੂੰ ਮੈਂ ਦੱਸਿਆ ਜੀ ਅਜੇ ਤਾਂ ਸਾਨੂੰ ਪਤਾ ਹੀ ਤੁਹਾਨੂੰ ਮੈਂ ਬਾਰ-ਬਾਰ ਇਹ ਦੱਸ ਰਿਹਾ ਮੈਂ ਜਸ ਸਟੇਟਮੈਂਟ ਲੈ ਕੇ ਇੰਦਰਜੀਤ ਬਾਰੇ ਪਤਾ ਲੱਗਾ ਜਸਪੀਰ ਸਿੰਘ ਨੇ ਇੰਦਰਜੀਤ ਦਾ ਨਾਮ ਦੱਸਿਆ ਉਹਦੇ ਫੇਰ ਅਬਾਉਟ ਫਾਦਰ ਫਾਦਰ ਦਾ ਨਾਮ ਜਾਂ ਦੂਜਾ ਉਹ ਨਹੀਂ ਪਤਾ ਉਹ ਵੀ ਅਸੀਂ ਸਾਰਾ ਕਰਦੇ ਪਤਾ ਆਪਣੇ ਤੌਰ ਤੇ ਤੁਸੀਂ ਲੱਗੇ ਸਾਰਾ ਅਸੀਂ ਕਰਾਂਗੇ ਇੰਦਰਜੀਤ ਇਕੱਲਾ ਸੀ ਹੋਰ ਵੀ ਕਹਿੰਦੇ ਨਾਲ ਸਾਥੀ ਵੀ ਸੀ ਹਾਂ ਕਹਿੰਦੇ ਦੋ ਚਾਰ ਬੰਦਿਆਂ ਦੇ ਨਾਲ ਹੋਰ ਸੀਗੇ ਉਹ ਵੀ ਸਾਰਾ ਪਤਾ ਕਰਾਂਗੇ ਜੀ ਸੀਸੀਟੀਵੀ ਫੁਟੇਜ ਅਸੀਂ ਦੇਖ ਕੇ ਉਹ ਵੀ ਆਇਡੈਂਟੀਫਾਈ ਕਰਕੇ ਪੁਲਿਸ ਵਾਲਾ ਇਨਚਾਰਜ ਪੂਰਾ ਮਿਲੇਗਾ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਠੀਕ ਥੈਂਕ ਯੂ